thank you ਸੱਚੀ ਗੱਲ ਮੈਂ ਤੁਹਾਡਾ ਆਪਣਾ ਲਾਪਰੀ ਸੇ ਖੁਸ਼ੀਪੁਰ ਅੱਜ ਅਸੀਂ ਪਹੁੰਚੇ ਹਾਂ ਜਿਹੜਾ ਗਰਦਾਸਪੁਰ ਦੇ ਪਿੰਡ ਕੁੰਮਣਾ ਦੇ ਵਿੱਚ ਸੋ ਇੱਥੇ ਬਹੁਤ ਵੱਡਾ ਜਿਹੜਾ ਵਰਸੀ ਸਮਾਗਮ ਜਿਹੜਾ ਵਾ ਉਹ ਕਰਾਇਆ ਜਾਂਦਾ ਹਰ ਸਾਲ ਬਾਬਾ ਜੀ ਸਾਡੇ ਨਾਲ ਨੇ ਬਾਬਾ ਜੀ ਨਾਲ ਗੱਲਬਾਤ ਕਰਕੇ ਇਹ ਜਾਣਕਾਰੀ ਸਾਂਝੀ ਕਰਦੇ ਕਿ ਇਸ ਵਾਰ ਕਿੰਨਾ ਜਿਹੜਾ ਵਰਸੀ ਸਮਾਗਮ ਜਿਹੜਾ ਤਿਆਰ ਹੋਇਆ ਹੈ ਐਂਜੋ ਕਲਚਰਲ ਮੋਟਿਵ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਬੀ ਇਸ ਵਾਰ ਕਿੰਨਾ ਜਿਹੜਾ ਵਰਸੀ ਸਮਾਗਮ ਜਿਹੜਾ ਮਿਲਣਾ ਹੈ ਇਸ ਵਾਰ ਜੀ ਵਰਸੀ ਸਮਾਗਮ ਜਿਹੜਾ ਤਨ ਤਨ ਬ੍ਰਹਮ ਗਿਆਨੀ ਸੰਤ ਬਾਬਾ ਹਜ਼ਾਰ ਉਹਨਾਂ ਦੇ 37ਵਾਂ ਜੋ ਗੁਰਮਸਬਾਗਾਂ ਉਹਨਾਂ ਦੀ ਯਾਦ ਵਿੱਚ ਮਨਾਇਆ ਜਾ ਰਿਹਾ ਹੈ ਪਹਿਲਾਂ ਗੁਰਦੁਆਰਾ ਅੰਗੀਠਾ ਸਾਹਿਬ 13 14 ਤੇ 15 ਨੂੰ ਗੁਰਮਸਬਾਗ ਮਹਾਨ ਤੇ ਬਾਅਦ ਵਿੱਚ ਗੁਰਦੁਆਰਾ ਤਪਸਤਾਨ ਜਿੱਥੇ ਬਾਬਾ ਜੀ ਨੇ ਤਪ ਕੀਤਾ ਹੈ ਉਥੇ 23 24 ਤੇ 25 ਦੇ ਗੁਰਮਸਬਾਗ ਮਹਾਨ ਕਿਵੇਂ ਦੀਆਂ ਜਿਹੜੀਆਂ ਤਿਆਰੀਆਂ ਜਿਹੜੀਆਂ 13 14 15 ਵਾਲੀਆਂ ਜਿਹੜੀਆਂ ਮੁਕੰਮਲ ਹੋ ਚੁੱਕੀਆਂ ਹਨ ਹਾਂਜੀ ਉਹ ਵੀ ਕੁਝ ਜ਼ਿਆਦਾ ਹੱਦ ਤੱਕ ਹੋ ਗਈਆਂ ਨੇ ਥੋੜੀਆਂ ਜਿਹੀਆਂ ਰਹਿਣੀਆਂ ਸੇਵਾਦਾਰ ਲੱਗੇ ਹੋਏ ਨੇ ਤੇ ਸੇਵਾਕਾਰ ਇਹਨੇ ਬਸ ਜੋ 2 14 24 ਮੁਕਮਲ ਹੋ ਜਾਣੀਆਂ ਨੇ ਬਾਅਦ ਵਿੱਚ 13 ਨੂੰ ਤੇ 14 ਨੂੰ ਤੇ 15 ਨੂੰ ਜਿਹੜਾ ਸਮਾਗਮ ਉਹ ਜੰਗੀਪੱਤਰ ਤੇ ਹੋਣ ਜਾ ਰਹੇ ਹਨ ਸੋ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਜੀ ਬਾਅਦ ਚੜ ਕੇ ਇਨਾ ਗੁਰਮਤ ਸਮਾਗਮ ਵਿੱਚ ਹਾਜ਼ਰੀਆਂ ਭਰੋ ਕਿਵੇਂ ਜਿਹੜੇ ਸਮਾਗਮ ਤੇ ਲਾ ਕੇ ਜਿਹੜੇ ਪ੍ਰਸ਼ਾਸਨ ਵਾਲੋ ਜਿਹੜੇ ਕੋ ਪ੍ਰਬੰਧ ਪੁਕਤਾ ਕੀਤਾ ਹੈ ਹਾਂਜੀ ਪ੍ਰਸ਼ਾਸਨ ਵਾਲੋ ਵੀ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਹਨ ਤੇ ਬਾਕੀ ਜਿਹੜੇ ਸੇਵਾਦਾਰ ਸੰਗਤਾਂ ਹਨ ਉਹ ਵੀ ਬਹੁਤ ਜਿਹੜੇ ਧੰਨਮਾਨ ਤੇ ਧੰਦੇ ਨਾਲ ਸੇਵਾਕਾਰੀਆਂ ਹਨ ਤੇ ਆਪਾਂ ਵੀ ਨਗਰ ਲੋਪੇ ਤੋਂ ਲੋਪੇ ਪਕੀਵੇਂ ਤੋਂ ਸੇਵਾ ਕਰਨ ਵਾਸਤੇ ਆਏ ਹਾਂ ਗੁਰਦੁਆਰਾ ਤਪਸਥਾਨ ਦੇਖੇ ਅੱਜ ਜੋ ਸਫਾਈ ਦੀ ਸੇਵਾ ਚੱਲ ਰਹੀ ਹੈ ਉਹ ਵਿੱਚ ਸੇਵਾਦਾਰ ਸਾਰੇ ਆਪਣੇ ਨਗਰ ਤੋਂ ਆਏ ਹਨ ਤੇ ਹੋਰ ਵੀ ਨਗਰਾਂ ਤੇ ਬਹੁਤ ਆ ਕੇ ਸੇਵਾ ਕਰ ਰਹੇ ਹਨ ਇਹਨਾਂ ਗੁਰਮਤਸਵਾਂ ਦੀ ਤਿਆਰੀ ਚੱਲ ਰਹੀ ਹੈ ਜਿਹੜੀ 13 14 ਸਵਾਗਤ ਹੋਵੇ ਉਹਦੀ ਕਿੰਨਾ ਚਿਰ ਪਹਿਲਾਂ ਜਿਹੜੀ ਤਾਰੀਖ ਆਲੀ ਉਹਦੀ ਤਕਰੀਬਨ 2 ਕੁ ਮਹੀਨੇ ਪਹਿਲਾਂ ਸ਼ੁਰੂ ਹੋ ਗਿਆ ਸੀ ਤਿਆਰੀਆਂ ਕਰਨੀਆਂ ਸ਼ੁਰੂ ਹੋ ਗਈਆਂ ਸਫਾਈਆਂ ਕਰਨੀਆਂ ਵਗੈਰਾ ਹੋਰ ਰਸਤੇ ਦੀਆਂ ਸਫਾਈਆਂ ਫਿਰ ਗੁਰਦਰਾ ਸਾਹਿਬ ਦੇ ਜੋ ਗਰਾਊਂਡ ਦੀ ਪੰਡਾਲ ਸਜਣਿਆਂ ਨਾਲ ਉਥੋਂ ਦੀਆਂ ਸਫਾਈਆਂ ਗੁਰਦਰਾ ਸਾਹਿਬ ਦੀਆਂ ਸਫਾਈਆਂ ਬਹੁਤ ਚਿਰ ਤੋਂ ਚੱਲ ਰਹੀਆਂ ਹਨ ਉਹ ਵੀ ਇਸ ਵਾਰ ਥੋੜਾ ਝੋਲੋਂ ਚਲੋ ਲੇਟਾ ਥੋੜੇ ਪੈਰੀਂ ਦੇ ਵਿੱਚ ਜੇ ਨਹੀਂ ਥੋੜੀ ਵਿਜੀ ਨਹੀਂ ਪੈਰੀ ਹੋਈ ਆ ਕਿਵੇਂ ਮਤਲਬ ਪਾਰਕ ਲਾ ਕੇ ਗੱਡੀ ਮੋਟਰਾਂ ਦਾ ਪ੍ਰਬੰਧ ਪੂਰਾ ਹਾਂਜੀ ਉਹ ਪੂਰਾ ਪ੍ਰਬੰਧ ਹੈ ਉਹ ਲੈ ਬਾਬਾ ਜੀ ਨੇ ਨਾ ਉਸੇ ਵਾਸਤੇ ਪੰਡਾਲ ਵਾਸਤੇ ਲੰਗਰ ਵਾਸਤੇ ਤੇ ਪਾਰਕਿੰਗ ਵਾਸਤੇ ਜਿਹੜੀ ਪੈਲੀ ਆ ਉਹ ਛੱਡੀ ਹੋਈ ਹੈ ਇਸ ਤਰ੍ਹਾਂ ਫ੍ਰੀ ਹੈ ਬਿਲਕੁਲ ਸਿਰਫ ਪਿੰਡ ਵਿੱਚ ਲੰਗਰ ਗੁਰਦੁਆਰਾ ਸਾਹਿਬ ਨੂੰ ਅਗੇ ਜਾਂ ਬਾਹਰ ਦੀ ਜਿਹੜੀ ਸੰਗਤ ਆਉਂਦੀ ਉਹਨਾਂ ਨੂੰ ਵੀ ਜਿਹੜੇ ਲੰਗਰ ਲਗਾਏ ਜਾਂਦੇ ਹਨ ਹਾਂਜੀ ਹਾਂਜੀ ਪਿੰਡ ਗੁਰਦੁਆਰਾ ਸਾਹਿਬ ਨੂੰ ਲਗਾਏ ਜਾਂਦੇ ਨੇ ਕੁਝ ਬਾਹਰ ਦੀਆਂ ਸੰਗਤਾਂ ਆ ਕੇ ਵੀ ਲਗਾਉਂਦੀਆਂ ਨੇ ਲੰਗਰ ਕਿੰਨੀ ਮਿਲ ਲੰਗਰ ਜਿਹੜੇ ਚੱਲਦੇ ਨੇ ਵਰਸਿਸ ਮੰਗਦਰਾ ਲੰਗਰ ਸਭਾਗਮ ਜਿਹੜੇ ਹਨ ਉਹ ਵਰਸੀ ਤੇ ਬਹੁਤ ਹੀ ਤੱਕਦੇ ਹਨ ਕੋਈ ਗਿਣਤੀ ਨਹੀਂ ਅਣਗਿਣਤ ਹਿੱਲਤਾਂ ਦੇ ਲੰਗਰ ਜਿਹੜੇ ਹਨ ਉਹ ਚੱਲਦੇ ਹਨ ਹਰ ਵਕ ਵਕ ਜਿੱਥੇ ਜਿਹੜੇ ਮਤਲਬ ਆ ਕੇ ਜਿਹੜੀ ਸੰਗਤਾਂ ਜਿਹੜੇ ਬਾਈਆਂ ਲਾਈ ਬਣ ਕੇ ਸਰਮੋਂ ਕਰ ਲੈਂਗੇ ਹਾਂਜੀ ਹਾਂਜੀ ਵਾਖਵਲ ਜਥੇ ਬਹੁਤ ਨਾਮੀ ਜਥੇ ਇੰਟਰਨੈਸ਼ਨਲ ਜਥੇ ਟਾੜੀ ਜਥੇ ਰਾਗੀ ਜਥੇ ਤੇ ਜੋ ਭਾਈ ਰਣਜੀਤ ਸਿੰਘ ਢੜਨੀ ਵਾਲੇ ਉਹਨਾਂ ਵੀ ਆ ਕੇ ਇਨਾ ਗੁਰਮਸਬਗਮ ਤੇ ਹਾਜ਼ਰੀਆਂ ਭਰਨੀਆਂ ਹਨ ਉਹ ਬਾਬਾ ਜਿਹੜੇ 13 14 ਦੇ ਵਰਸੀਦਾਨ ਕੇ ਜਾਂ ਬਹੁਤ ਰੇਸ ਤੋਂ ਉਹ 24 ਤਰੀਕ ਨੂੰ ਆਉਣਗੇ ਰਾਤ ਨੂੰ 4 ਦੇ ਸਮਗਮਾਂ ਚ ਹਾਂਜੀ ਜਿਹੜੇ ਬਾਬਾ ਜੀ ਉਹਨਾਂ ਜਿਹੜਾ ਸੋਕਾ ਜਿਹੜਾ ਗੁਰਦ੍ਰਣਜੀਤ ਸਾਹਿਬ ਦੇਖੇ ਉੱਥੇ ਬਾਬਾ ਜੀ ਦੀ ਕਿਹੜੀ ਕਿਹੜੀ ਨਿਸ਼ਾਨੀ ਜਿਹੜੀ ਉੱਥੇ ਉੱਥੇ ਬਾਬਾ ਜੀ ਦਾ ਬਸਤਰ ਨੇ ਕੜਾ ਨੇ ਜੋੜਾਇਆ ਸਾਈਕਲ ਨੇ ਜਿੱਦੇ ਤੋਂ ਵਿਚਰਦੇ ਹੁੰਦੇ ਸੀ ਪਿੰਡਾਂ ਦੇ ਵਿੱਚ ਸਾਈਕਲ ਆ ਹੋਰ ਉਹਨਾਂ ਦੀਆਂ ਜੋ ਪੋਤੀਆਂ ਹਨ ਉਹ ਜਿਹੜੇ ਪੜਦੇ ਹੁੰਦੇ ਸੀ ਜਨਮ ਸਾਖੀਆਂ ਪੋਤੀਆਂ ਹੋਰ ਬਹੁਤ ਨਿਸ਼ਾਨੀਆਂ ਹਨ ਉਹਨਾਂ ਬਾਬਾ ਜੀ ਦੇ ਬਹੁਤ ਜਿਹੜਾ ਇਤਿਹਾਸ ਹੈ ਇਹ ਵੀ ਜਿਹੜਾ ਗੁਗਰਾ ਰਿਹਾ ਇਸ ਤੋਂ ਥੋੜਾ ਚੰਗਾ ਪਾਉ ਹਾਂਜੀ ਸਾਡੇ ਪਿੰਡ ਬਾਬਾ ਜੀ ਤੇ ਜੋ ਚਰਨ ਪਏ ਸੀ ਉਹਨਾਂ ਦੇ ਮਾਤਾ ਅਤਾਕੁਰ ਜੀ ਦੇ ਨਾਲ ਜੋ ਵਿਆਹ ਹੋਇਆ ਸੀ ਉਹਨਾਂ ਦਾ ਉਸ ਦੇ ਨਾਲ ਸਾਡੇ ਜਿਹੜਾ ਸਾਰਾ ਨਗਰ ਹੈ ਉਹਨਾਂ ਦੇ ਨਾਲ ਜੁੜਿਆ ਹੋਇਆ ਹੈ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਉਹਨਾਂ ਦਾ ਵਿਆਹਪੁਰ ਵੀ ਉੱਥੇ ਮਨਾਉਂਦੇ ਆ ਪੰਜਾਰਾਂ ਮਾਗ ਨੂੰ ਜੋ 24 ਜਨਵਰੀ ਮੰਦਾ ਹੈ ਸੋ ਬਹੁਤ ਹੀ ਉਹ ਬਾਬਾ ਜੀ ਦੇ ਨਾਲ ਸਾਡੇ ਨਗਰ ਤੇ ਬਾਬਾ ਜੀ ਦੀ ਬੜੀ ਮਿਹਰ ਹੈ ਉਹਨਾਂ ਬਹੁਤ ਜੁੜਿਆ ਹੋਇਆ ਹੈ ਬਾਬਾ ਜੀ ਦੇ ਨਾਲ ਕਿ ਤੁਹਾਡੇ ਇਲਾਕੇ ਵਿੱਚ ਪਹਿਲਾਂ ਬਾਬਾ ਜੀ ਦਾ ਆਉਣ ਹੀ ਵਚਨ ਹੀ ਕਾਫੀ ਜਿਹੜੇ ਵਚਨ ਜਿਹੜੇ ਬੋਲ ਜਿਹੜੇ ਬਾਬਾ ਜੀ ਉਹਦਾ ਜਿਹੜਾ ਸੰਗਤਾਂ ਨੂੰ ਉੱਥੇ ਹਾਂਜੀ ਸਾਡਾ ਬਾਬਾ ਜੀ ਜਦੋਂ ਵਿਆਹ ਤੋਂ ਬਾਅਦ ਤਕਰੀਬਨ ਕਾਫੀ ਆਉਣਾ ਜਾਣਾ ਸੀ ਤੇ ਬਾਬਾ ਜੀ ਘਰਾਂ ਦੇ ਵਿੱਚ ਵੀ ਜੋ ਉਹਨਾਂ ਦੇ ਨਾਲ ਸੰਗਤਾਂ ਜਿਹੜੀਆਂ ਜੁੜੀਆਂ ਸੀ ਉਹਨਾਂ ਦੇ ਕੋਲ ਜਾਂਦੇ ਸੀ ਬਹੁਤ ਉਹਨਾਂ ਨੇ ਬਚਨ ਕਰਦੇ ਸੀ ਉਹਨਾਂ ਕੋ ਰਹਿੰਦੇ ਵੀ ਸੀ ਤੇ ਜਦੋਂ ਇਹ ਸੰਗਤਾਂ ਆਜਾਦ ਕਰਦੀਆਂ ਹੁੰਦੀਆਂ ਸੀ ਬਾਬਾ ਜੀ ਨੂੰ ਬਾਬਾ ਜੀ ਉਸੇ ਵੇਲੇ ਉੱਥੇ ਜਾ ਕੇ ਸੰਗਤਾਂ ਨੂੰ ਦਰਸ਼ਨ ਦਿਦਾਰੇ ਦਿੰਦੇ ਸੰਗਤਾਂ ਵੀ ਨਾਲ ਜਾਂਦੀਆਂ ਬਾਬਾ ਜੀ ਦੇ ਲੰਗਰ ਲੱਗਦੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਉਦੋਂ ਬਾਬਾ ਜੀ ਉੱਥੇ ਵਿਚਰਦੇ ਰਹੇ ਨੇ ਫੜਨ ਲੱਗੇ ਬਾਬਾ ਜੀ ਵੱਲੋਂ ਕੋਈ ਬਜਰਪਾਸ ਵੀ ਜਰ ਥੋੜਾ ਬਹੁਤ ਦਿੱਤੀ ਗਈ ਸੀ ਹਾਂਜੀ ਹਰਾਵ ਵੱਲੋਂ ਜਾ ਕੇ ਵੀ ਇਹਨਾਂ ਬਹੁਤ ਜੋ ਜਿੰਨਾ ਕਿੰਨਾ ਕੋ ਮਤਲਬ ਸੱਜਿਆ ਇਹਨਾਂ ਨੇ ਵੀ ਬਹੁਤ ਜਿਹੜਾ ਸੇਵਾ ਕੀਤੀ ਹੈ ਚਾਰੇ ਦੀ ਹੋਰ ਜਿਹੜਾ ਰਾਸਨ ਦੀ ਹੋਰ ਬਹੁਤ ਹੀ ਜਿਹੜੇ ਜਿੱਥੇ ਜਿੱਥੇ ਕਿਸੇ ਨੂੰ ਜਰੂਰਤ ਸੀ ਉੱਥੇ ਉੱਥੇ ਇਹਨਾਂ ਬਾਬਾ ਜੀ ਨੇ ਸੇਵਾ ਨਿਭਾਈਆਂ ਨੇ ਹਰਾਂ ਵਾਸਤੇ ਵੀ ਕਾਫੀ ਜੜੀਆਂ ਪਛਣਾ ਵੀ ਜੜੀਆਂ ਲੋਕਾਂ ਦੀ ਜੜੀਆਂ ਤਬਾਹ ਹੋ ਗਈਆਂ ਨੇ ਮਤਲਬ ਕਾਫੀ ਜੜਾ ਮੋਲ ਨੂੰ ਪਤੇ ਹੋਣਾ ਉੱਤੇ ਜੜ ਜੰ ਜੀਵਤ ਨੂੰ ਕਾਫੀ ਜੜਾ ਸਮਾਂ ਲੱਗ ਸਕਦਾ ਹਾਂਜੀ ਹਾਂਜੀ ਤਕਰੀਬਨ ਫਸਲਾਂ ਤੇ ਉਧਰ ਜੜੀਆਂ ਨਾ ਬਹੁਤ ਮਤਲਬ ਸਾਰੀਆਂ ਖਤਮ ਹੀ ਹੋ ਗਈਆਂ ਨੇ ਉਹ ਉਹਨਾਂ ਨੇ ਚਲੋ ਬਾਬਾ ਕਾਰਸੇਵਾ ਵਾਲਿਆਂ ਵੱਲੋਂ ਵੀ ਬਾਬਾ ਜੀ ਵੱਲੋਂ ਬਹੁਤ ਸਿਵਾਵਨ ਭਾਈਆਂ ਦਾ ਆਈਆਂ ਨੇ ਜੋ ਪਿਆਲੀਆਂ ਦੇ ਵਿੱਚੋਂ ਰੇਤਾ ਕੱਢਣ ਦੀ ਜਿਹੜੀ ਸੇਵਾ ਉਹ ਚੱਲ ਰਹੀ ਆ ਤੇ ਬਾਕੀ ਜੋ ਪਹਿਲਾਂ ਰਾਸਨ ਦੀ ਸੇਵਾ ਉਹ ਇੰਨੇ ਬਾਬਾ ਜੀ ਨੇ ਬਹੁਤ ਤਰੀਕੀ ਕਿੰਨੀ ਮੱਲੋ ਸੰਗਤ ਜਿਹੜੀ ਇਹਨਾਂ ਦੋ ਵਰਸਿਸ ਸਮਾਗਮਾਂ ਤੇ ਜਿਹੜੀ ਆਉਂਦੀ ਜਿਹੜੀ ਇਹ ਇੰਨਾ ਵਰਸੀਆਂ ਸਮਾਗਮਾਂ ਤੇ ਅਣਗਿਣਤ ਸੰਗਤ ਆਉਂਦੀ ਹੈ ਕੋਈ ਗਿਣਤੀ ਕਰਨ ਵਾਲੀ ਨਹੀਂ ਇੰਨੀ ਸੰਗਤ ਆਉਂਦੀ ਹੈ ਜਿੰਨਾ ਕੁ ਮਤ ਬਾਬਾ ਜੀ ਪੰਡਾਲ ਦਾ ਪ੍ਰਬੰਧ ਕਰਦੇ ਹਨ ਉਦੋਂ ਕਿਤੇ ਦੋਨੇ ਸੰਗਤ ਹੋ ਜਾਂਦੀ ਹੈ ਸੋ ਬਹੁਤ ਹੀ ਬਾਬਾ ਜੀ ਨਤਮਸਤਕਾਉਣ ਵਾਸਤੇ 13 14 15 ਅਤੇ 23 24 25 ਨੂੰ ਬਹੁਤ ਹੀ ਸੰਗਤ ਆਉਂਦੀ ਹੈ ਕੋਈ ਗਿਣਤੀ ਨਹੀਂ ਕੀਤੀ ਜਾ ਸਕਦੀ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੀਆਂ ਸੰਗਤਾਂ ਦੀਆਂ ਸੇਵਾ ਮਤਲਬ ਕਰ ਰਹੀਆਂ ਨੇ ਤੇ ਜਾਂ ਹੋ ਵੀ ਰਹੀ ਹੈ ਹਾਂਜੀ ਹਾਂਜੀ ਵੱਖ-ਵੱਖ ਪਿੰਡਾਂ ਤੋਂ ਸੇਵਾ ਦੀ ਡਿਊਟੀ ਲੱਗਦੀ ਹੈ ਵਾ ਇਆਂ ਵਾਰਾਂ 'ਚ ਤੇ ਬਹੁਤ ਚਿਰ ਤੋਂ ਸੰਗਤਾਂ ਆ ਰਹੀਆਂ ਨੇ ਸੇਵਾਕਾਰੀਆਂ ਨੇ ਹੁਣ ਵੀ ਕਰ ਰਹੀਆਂ ਨੇ ਜਿਨ੍ਹਾਂ ਚੋਂ ਗੁਰਮਤਿ ਸੰਭਾਗੋਂ ਚੱਲਦੇ ਰਹੇ ਨੇ ਉਹਨਾਂ ਚੋਂ ਮਤਲਬ ਸੇਵਾ ਹੁੰਦੀ ਰਹੇਗੀ ਬਾਦ ਵਿੱਚ ਫਿਰ ਸੁਆਈਆਂ ਸੁਆਈਆਂ ਵਾਸਤੇ ਫਿਰ ਸੰਗਤਾਂ ਆਉਣੀਆਂ ਨੇ ਇਸ ਇਲਾਕੇ ਦੇ ਵਿੱਚ ਜਾਂ ਜਿਹੜਾ ਹਲਕਾ ਪੂਰਾ ਡਿਗਰਾਸਪੁਰ ਕਹਿੰਦੇ ਇਹ ਤਾਂ ਬਾਬਾ ਜੀ ਦਾ ਮੰਦਤਾ ਵਾ ਕਾਫੀ ਬਾਬਾ ਜੀ ਦੀ ਜਿਹੜਾ ਹਰ ਘਰ ਦੇ ਵਿੱਚ ਜਿਹੜੀਆਂ ਬਾਬਾ ਜੀ ਦੇ ਫੋਕਾ ਨੂੰ ਦੇਖੋ ਜਿਹੜੀ ਮਿਲਦੀ ਹਾਂਜੀ ਹਾਂਜੀ ਬਿਲਕੁਲ ਬਾਬਾ ਜੀ ਇੱਕ ਬਹੁਤ ਹੀ ਪੂਰਨ ਬ੍ਰਹਮ ਗਿਆਨੀ ਹੋਏ ਹਨ ਜਿਨ੍ਹਾਂ ਨੇ ਬਹੁਤ ਹੀ ਜੋ ਬੰਦਗੀ ਕੀਤੀ ਹੈ ਇੱਥੇ ਬਹੁਤ ਅਰਤੀ ਕਰਵਾਵਾਲੇ ਜਿੱਥੇ ਬਾਬਾ ਜੀ ਨੇ ਇੱਥੇ ਚਰਨ ਉਹਨਾਂ ਦੇ ਪਏ ਤੇ ਉਹਨਾਂ ਨੇ ਭਗਤੀ ਕੀਤੀ ਹੈ ਸੋ ਇਸ ਇਸੇ ਭਗਤੀ ਦੇ ਕਰਕੇ ਹੀ ਜੋ ਸੰਗਤਾਂ ਸਾਰੇ ਗੁਰਦਾਸਪੁਰ ਤੇ ਬਹੁਤ ਹੀ ਕਿਰਪਾ ਹੈ ਬਾਬਾ ਜੀ ਦੇ ਦੂਰ ਦੂਰ ਤੋਂ ਵੀ ਆਉਂਦੀਆਂ ਹਨ ਸੰਗਤਾਂ ਇੱਥੇ ਤਾਂ ਆਉਂਦੀਆਂ ਹਨ ਗੁਰਦਾਸਪੁਰ ਜ਼ਿਲ੍ਹੇ ਚ ਕਿਉਂਕਿ ਬਹੁਤ ਦੂਰ ਦੂਰ ਤੋਂ ਬਾਹਰ ਵੀ ਕੋਈ ਸੰਗਤਾਂ ਦਾ ਜਿਹੜਾ ਸੁਣਨ ਆਉਂਦਾ ਹੈ ਕਿ ਬਾਹਰ ਵੀ ਜੋ ਬਾਹਰ ਦੇ ਦੇਸ਼ਾਂ ਦੇ ਦੇਸਾਂ ਵਿੱਚ ਵੀ ਬਾਬਾ ਜੀ ਦੇ ਵਰਸੀ ਸਵਾਗਤ ਜਿਹੜੇ ਹਨ ਉਹ ਚੱਲਦੇ ਨੇ ਪਿਛਲੇ ਦਿਨੀ ਬੱਬਾ ਸ਼ਿਵ ਜਿਹੜੇ ਬੋੜੀ ਵਾਲੇ ਸਤਕੰਡ ਜਿਹੜੇ ਪਹੁੰਚਦਾ ਹਾਂਜੀ ਹਾਂਜੀ ਉਹਨਾਂ ਦੇ ਬਾਬਾ ਜੀ ਜੋ ਸੇਵਕ ਸਨ ਜਦੋਂ ਬਾਬਾ ਜੀ ਜੀਵਨ ਕਾਲ ਦੇ ਉਹਨਾਂ ਦੇ ਨਾਲ ਰਹੇ ਉਹਨਾਂ ਦੇ ਨਾਲ ਸੀ ਉਹਨਾਂ ਦੇ ਭਾਈਆ ਉਹਨਾਂ ਦੇ ਬਚਨ ਮੰਨਦੇ ਰਹੇ ਤੇ ਉਹ ਪਿਛਲੇ ਦਿਨੀ ਜੋ ਆਪਣਾ ਪੰਜਪੋਤ ਸੀਰੀ ਤੋਂ ਇੱਥੇ ਆ ਕੇ ਸਚਕੰਡ ਪੰਜਾਬ ਰਾਜੇ ਆ। ਉਹ ਇਹ ਸਨ ਬਾਬਾ ਜੀ ਜਿਹੜੇ ਖੁਦ ਆਪ ਵੀ ਇੱਕ ਜਿਹੜੀ ਸੇਵਾ ਕਰ ਰਹੇ ਤੇ ਵੱਖ-ਵੱਖ ਪਿੰਡਾਂ ਦੇ ਵਿੱਚੋਂ ਜਿਹੜੀ ਬਾਬਾ ਜੀ ਕੋਲੋਂ ਜਿਹੜੀ ਸੇਵਾ ਲਗਾਈ ਜਾਂਦੀ ਹੈ ਨਾ ਬਰਸੀ ਸਮਾਗੋ ਨਾਲ ਸਾਰੀ ਜਾਣਕਾਰੀ ਜਿਹੜੀ ਬਰਸੀ ਸਮਾਗੋ ਨਾਲ ਲੈ ਕੇ ਬਾਬਾ ਜੀ ਜਾਣਾ ਇਹ ਸੰਧੀ ਕੀਤੀ ਮੈਂ ਤੁਹਾਡਾ ਆਪਣਾ ਪੱਤਰਕਾਰ ਨਾ ਬਹੁਤ ਸ਼ੁਕਰੀਆ।